ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਲਈ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਮਿੱਤਰੋ ਪਿੰਡ ਖੋਖਰ ਦੇ ਵਿੱਚ। ਖੋਖਰ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਆਪਾਂ ਖੋਖਰ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ, ਮੁਕਤਸਰ ਜ਼ਿਲ੍ਹਾ ਹੋਵੇ ਮਿੱਤਰੋ ਤੇ ਮੁਕਤਸਰ ਇਲਾਕੇ ਦੀ ਮੈਂਹ ਦਿਖਾਈਏ ਨਾ ਜਦੋਂ, ਤੇ ਉਦੋਂ ਦੁੱਧ ਵਾਲੀ ਗੱਲ ਜਿਹੜੀ ਨਾ ਹੋਵੇ, ਦੁੱਧੋਂ ਖਰਾ ਨਾ ਹੋਵੇ ਜਾਂ ਗੱਲਬਾਤ ਨਾ ਟਿਕਾਣੇ ਲੱਗੇ, ਫਿਰ ਸਵਾਦ ਨਹੀਂ ਆਉਂਦਾ। ਅੱਜ ਫਿਰ ਤੁਹਾਨੂੰ ਮਿੱਤਰੋ ਆਪਾਂ ਮੁਕਤਸਰ ਜ਼ਿਲ੍ਹੇ ਦੇ ਪਿੰਡ ਖੋਖਰ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੋਂ ਇੱਕ ਟੌਪ ਦੀ ਮੈਂਹ ਦੇ ਦਰਸ਼ਨ ਕਰਵਾਵਾਂਗੇ। ਕਿੰਨੇ ਦਿਨਾਂ ਦੀ ਕੱਚੀ ਆ ਇਹ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਸਾਰੀ ਡਿਟੇਲ ਆ ਜਿਹੜੀ ਉਹ ਮਾਲਕ ਤੋਂ ਤੁਹਾਨੂੰ ਲੈ ਕੇ ਦੱਸੂਗਾ ਮਿੱਤਰੋ ਮੈਂ। ਆਜੋ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ, ਫਿਰ ਮੈਂ ਤੋਰ ਫਿਰ ਕੇ ਵੇਖਾਂਗੇ, ਆਪਾਂ ਰੇਟ ਬਾਰੇ ਜਾਣਦੇ ਆ, ਸਾਰੀ ਡਿਟੇਲ ਲੈਣੇ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਭਰਾ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਬਾਈ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਬਾਪੂ ਦਾ ਨਾਮ ਵੀਰੇ?
ਬਾਪੂ ਦਾ ਨਾਮ, ਫਾਦਰ ਨਾਮ ਬਿਆਨ ਸਿੰਘ ਹੈ ਜੀ।
ਠੀਕ ਹੈ ਵੀਰੇ। ਘਰ ਆਪਣਾ ਕਿਹੜੀ ਸਾਈਡ ਰਹਿ ਗਿਆ ਵੀਰੇ?
ਘਰ ਵੀਰ ਆਪਣਾ ਵੜਿੰਗਾਂ ਦੇ ਰੋਡ ਤੇ ਢਾਣੀਆਂ 'ਚ ਰਹਿ ਜਾਂਦਾ।
ਵੜਿੰਗਾਂ ਵਾਲੇ ਰੋਡ ਦੇ ਉੱਤੇ ਬਾਹਰ ਢਾਣੀਆਂ ਦੇ ਖੇਤਾਂ ਦੇ ਵਿੱਚ।
ਹਾਂਜੀ।
ਇਹ ਕਿਹੜੀ ਢਾਣੀ ਵੱਜਦੀ ਆਪਣੀ ਵੀਰੇ?
ਇਹ ਵੀਰ ਕਹਿੰਦੇ ਆ ਬਸ ਵੜਿੰਗਾਂ ਰਾਹ ਤੇ ਕਹਦੇ ਕਹਿੰਦੇ ਬਾਪੂ ਦੇ
ਵੀ ਕਈ ਵਾਰੀ ਐ ਹੁੰਦਾ ਫੋਨ ਫਾਨ ਨਹੀਂ ਲੱਗਦਾ, ਫਿਰ ਅਗਲਾ ਸਿੱਧਾ ਪੁੱਛ ਕੇ ਆ ਜਾਂਦਾ ਵੀਰੇ।
ਬਸ ਬਾਪ ਬੇਅੰਤ ਸਿੰਘ ਕੇ ਕਹਦੇ ਜੀ।
ਬੇਅੰਤ ਸਿੰਘ ਕੇ ਹੈ।
ਹਾਂਜੀ।
ਠੀਕ ਹੈ ਵੀਰੇ। ਅੱਛਾ, ਜਿਹੜੀ ਆਪਾਂ ਮੈਂਹ ਵੇਚਣੀ ਆ ਵੱਡੇ ਬਾਈ, ਇਹ ਕਿੰਨਵਾਂ ਸੂਆ ਸੂ ਰਹੀ ਹੈ?
ਹਾਂਜੀ। ਇਹ ਦੂਜਾ ਸੂਆ ਸੂਰੀ ਆ ਭਰਾ।
ਦੂਜਾ ਸੂਆ ਸੂ ਰਹੀ ਆ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹਦੇ ਵੀਰ ਪਏ ਆ ਤਿੰਨ ਚਾਰ ਕੁ ਦਿਨ ਜੀ।
ਤਿੰਨ ਚਾਰ ਦਿਨ ਪਏ ਆ ਹੈ।
ਹਾਂਜੀ।
ਕਿੰਨਾ ਦੁੱਧ ਦੀ ਮਾਲਕਣ ਰਹੀ ਹੈ ਵੀਰੇ?
ਇਹ ਵੀਰੇ ਨੇ ਪਿਛਲੇ ਸੂਏ ਕਹਿੰਦੇ ਆ ਚੌਦਾਂ ਲੀਟਰ ਦਿੱਤਾ ਜੀ।
ਪਿਛਲੇ ਸੂਏ ਚੌਦਾਂ ਕਿਲੋ ਦੁੱਧ ਆਪਾਂ ਇਹਦਾ ਕੰਡੇ ਤੇ ਧਰਿਆ ਹੋਇਆ।
ਹਾਂਜੀ।
ਹੁਣ ਇਹ ਤੀਜਾ ਸੂਆ ਸੂ, ਦੂਜਾ ਸੂਆ ਸੂ ਰਹੀ ਆ?
ਦੂ ਦੂਜਾ ਦੂਜਾ ਜੀ।
ਠੀਕ ਹੈ। ਐਤਕੀ ਕਿਹੜਾ ਸੀਮਨ ਲਵਾਤਾ ਇਹਨੂੰ ਵੀਰੇ?
ਐਤਕੀ ਵੀਰ ਕਹਿੰਦਾ ਸਿਕੰਦਰ ਦਾ ਲੱਗਿਆ, ਰਿਕਾਰਡ ਆਪਣੇ ਕੋਲੇ ਪਿਆ।
ਸਿਕੰਦਰ ਦੇ ਸੀਮਨ ਤੋਂ ਗਵਾ।
ਹਾਂਜੀ।
ਅੱਛਾ, ਮਗਰਲੀ ਕੱਟੀ ਉਹ ਆ ਇਹਦੀ ਪਰਲੀ?
ਹਾਂਜੀ, ਮਗਰਲੀ ਕੱਟੀ ਹੋਊ ਜੀ।
ਦੀ ਕੱਟੀ ਵੀ ਠਾਈ ਵੇਖ ਕੇ ਸ਼ਕੀਨ ਬੱਚੇ ਪੈਦਾ ਕਰਦੀ ਹੈ ਯਾਰ, ਹਨਾ?
ਇਹ ਕਹਿੰਦੇ ਆਪਾਂ ਜਿਹੜੇ ਡਾਕਟਰ ਤੋਂ ਸੀਮਨ ਲਵਾਇਆ ਉਹਦੇ ਨਾਲ ਵੀ ਗੱਲ ਕਰਾ ਦਾਂਗੇ।
ਠੀਕ ਹੈ, ਇਹ ਕਿਹੜੇ ਸੀਮਨ ਦੀ ਹੈ ਵੀਰੇ?
ਇਹ ਵੀਰ ਕਹਿੰਦੇ ਆ ਯਾਰ ਇਹ ਨਹੀਂ ਆਪਾਂ ਨੂੰ ਪਤਾ ਹੈਗਾ, ਉਹ ਤਾਂ ਡਾਕਟਰ ਬਸ ਭਰ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ। ਲੈ ਵੀ ਮਿੱਤਰੋ, ਕੱਟੀ ਵੇਖੋ ਕਿੱਡੀ ਸੋਹਣੀ ਲਾਈ ਕਰਮ ਵਾਲੀ ਨੇ। ਹਾਂ, ਆ ਆ ਜਿਹੜੇ ਬੱਚੇ ਹੁਣ ਪਿੱਛੇ ਵੀ ਹੀਰਾ ਪੈਦਾ ਕਰੀ ਖੜੀ ਹੈ ਨਾ, ਇਹ ਆ ਬਈ ਚੰਗੀ ਮੈਂਹ ਦਾ। ਆਪ ਤਾਂ ਜਿੰਨੀ ਕੀਮਤ ਦੀ ਹੈਗੀ ਹੈਗੀ ਆ, ਉਦੋਂ ਡੂਢੀ ਕੀਮਤ ਦਾ ਦੁੱਧ ਪਿਆ ਜਾਣਾ, ਤੀਡੀ ਕੀਮਤ ਦੀ ਇਹਨੂੰ ਤੁਹਾਨੂੰ ਬੱਚਾ ਦੇ ਜਾਣਾ ਮਿੱਤਰੋ। ਇੱਕ ਮੈਂਹ ਇੱਕ ਸੂਏ ਦੇ ਵਿੱਚ ਬੰਦੇ ਦੇ ਸਿਰ ਦੋ ਆਸਾਨ ਕਰਕੇ ਜਾਂਦੀ ਆ, ਇੱਕ ਦੁੱਧ ਪਿਆ ਕੇ ਜਾਂਦੀ ਆ ਮਿੱਤਰੋ ਤੇ ਦੂਜਾ ਬੱਚਾ ਪੈਦਾ ਕਰਕੇ ਜਾਂਦੀ ਆ। ਆਹ ਵੇਖੋ ਬਈ ਲੇਵਾ ਭਾਂਡਾ ਇਹਦਾ ਕਰਮਾਂ ਵਾਲੀ ਦਾ, ਥਣਾ ਥੁਣਾ ਦਾ ਸਾਈਜ਼, ਮਜ਼ਬੂਤੀ ਮਜ਼ਬਾਤੀ। ਅੱਛਾ ਵੀਰੇ, ਪਾਸਾ ਤਾਂ ਨਹੀਂ ਉਨੀ ਕੀ ਹੈਗਾ?
ਕੋਈ ਨਹੀਂ ਵੀਰ, ਆਪਣੀ ਸਾਰੀ ਚੀਜ਼ ਦੀ ਗਾਰੰਟੀ ਆ ਥਣਾਂ ਦੀ, ਲੇਵੇ ਦੀ।
ਬਸ ਠੀਕ ਆ ਬਈ।
ਹਾਂਜੀ।
ਲੈ ਵੀ ਮਿੱਤਰੋ, ਸਾਰੇ ਕਾਸੇ ਦੀ ਬਾਈ ਵੱਲੋਂ ਫੁੱਲ ਤੁਹਾਨੂੰ ਜਿਹੜੀ ਤਸੱਲੀ ਆ। ਤੇ ਪਰ ਮੈਂ ਇੱਕ ਵਾਰੀ ਤੁਸੀਂ ਤੁਰਦੀ ਵੇਖੋ ਯਾਰ ਬਈ, ਐਨ ਜਾਮਣ ਵਾਂਗੂ ਕਾਲੀ ਸ਼ਾਹ ਪਈ ਆ ਮੈਂ ਵੇਖੋ ਬਈ। ਹੂੰ, ਨਹੀਂ ਠੀਕ ਆ ਬਈ, ਲਿਆ। ਹੂੰ
ਅੜੇ।
ਹੂੰ ਨਹੀਂ ਠੀਕ ਆ ਬਾਈ, ਚੰਗੀ ਵੇ ਯਾਰ ਹਨਾ, ਸਾਫ ਸੁਥਰੀ। ਹਜੇ ਤਾਂ ਬਾਈ ਬਣ ਜੂਗੀ ਥੱਲੋਂ ਹੋਰ ਹਨਾ।
ਹਾਂਜੀ ਵੀਰ, ਪਏ ਅਜੇ ਤਿੰਨ ਚਾਰ ਦਿਨ ਇਹਦੇ।
ਹੂੰ, ਨਿਖਰ ਜਾਣਾ ਇਹਨੇ ਕਰਮ ਵਾਲੀ ਨੂੰ ਟਾਈਮ ਤੇ ਥੋੜਾ ਜਿਹਾ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ, ਅੱਛਾ ਵੀਰੇ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲਿਆ ਜਾਵੇ ਫਿਰ ਕਰੂ ਯਾਦ?
ਕੋਈ ਚੱਕਰ ਨਹੀਂ ਵੀਰ, ਆਪਣੀ ਗਾਰੰਟੀ ਆ, ਕਰੂ ਯਾਦ।
ਠੀਕ ਆ ਵੀਰੇ।
ਹਾਂਜੀ।
ਅੱਛਾ ਰੇਟ ਵੀਰੇ ਫਿਰ ਇਹਦਾ
ਰੇਟ ਵੀਰ ਆਪਾਂ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ, ਕੋਈ ਦੋ ਢਾਈ ਲੱਖ ਵਾਲਾ ਕੰਮ ਤਾਂ ਨਹੀਂ ਹੁੰਦਾ?
ਹਾਂ, ਜੈ ਜੈ। ਨਾ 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 ਭਰਾ ਕਹਿੰਦਾ ਕੋਈ ਨਹੀਂ, ਆਏ ਦਾ ਆਦਰ ਮਾਣ ਪੂਰਾ ਕਰਾਂਗੇ ਆਪਾਂ।
ਠੀਕ ਆ ਵੀਰੇ। ਅੱਛਾ ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਚੁਰਾਨਵੇਂ ਛੇ ਅਠਤਾਲੀ ਆ ਵੀਰ, ਸੱਤਰ ਦੋ ਤੇਈ।
ਹਾਂਜੀ, ਇੱਕ ਵਾਰੀ ਹੋਰ ਬਈ ਜੀ।
ਚੁਰਾਨਵੇਂ ਛੇ ਅਠਤਾਲੀ ਸੱਤਰ ਦੋ ਤੇਈ।
ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ। ਪਿੰਡ ਆ ਖੋਖਰ, ਜ਼ਿਲ੍ਹਾ ਮੁਕਤਸਰ ਸਾਹਿਬ ਆ, ਬਾਹਰ ਢਾਣੀਆਂ ਤੇ ਵੜੰਗਾਂ ਵਾਲੀ ਸੜਕ ਦੇ ਉੱਤੇ ਬਾਈਆਂ ਦਾ ਦਾਰਾ ਮਿੱਤਰੋ, ਰਹਿਣ ਵਸੇਰਾ ਵਾ। ਬਾਕੀ ਜਾਣਕਾਰੀ ਲਈ ਨੰਬਰ ਆਪਾਂ ਸਕਰੀਨ ਤੇ ਲਾਇਆ ਹੋਇਆ ਮਿੱਤਰੋ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਭਾਈ ਦੇ ਨਾਲ ਸਰਬਾ ਗਿੱਲ ਮੁੱਦਕੀ, ਇਜਾਜ਼ਤ ਵੱਲੋਂ ਵਾਧਿਆ, ਧੰਨਵਾਦ।